ਵਾਲੀ ਵੱਡੀ ਮੀਟਿੰਗ ਦੀ ਥੋੜੀ ਦੇਰ ਦੇ ਵਿੱਚ ਢੱਲੇਵਾਲ ਚੰਡੀਗੜ੍ਹ ਦੇ ਦਿਰਵਾਣਾ ਹੋਣਗੇ ਖਨੋਰੀ ਬਾਰਡਰ ਤੋਂ ਰਵਾਨਾ ਹੋਣਗੇ ਕਿਉਂਕਿ ਮਾਨ ਆਪ ਕੋ ਜਗੀਰ ਸਿੰਘ ਢੱਲੇਵਾਲ ਨੂੰ ਇਸ ਦੇ ਵਿੱਚ ਚੰਡੀਗੜ੍ਹ ਜਾਣ ਕੇ ਢੱਲੇਵਾਲ ਕੇਂਦਰ ਦੇ ਨਾਲ ਹੋਣ ਵਾਲੀ ਮੀਟਿੰਗ ਦੇ ਵਿੱਚ ਜੋ ਕਿ ਸ਼ਾਮ ਨੂੰ ਹੋਣਗੇ ਅੱਜ 1 ਸਾਲ ਬਾਅਦ ਆਖਰਕਾਰ ਗੱਲਬਾਤ ਨੂੰ ਲੈ ਕੇ ਜੋ ਡੈਡਲੌਕ ਬਣਿਆ ਹੋਇਆ ਸੀ ਉਹ ਡੈਡਲੌਕ ਟੁੱਟਣ ਜਾ ਰਿਹਾ ਹੈ ਸ਼ਾਮ ਨੂੰ 5 ਵਜੇ ਛੰਡੀਗੜ੍ਹ ਦੇ ਵਿੱਚ ਕੇਂਦਰ ਸਰਕਾਰ ਦੇ ਨਾਲ ਜੋ ਕਿ ਦੋਵੇਂ ਫੋਰਮਾਂ ਦੀ ਮੀਟਿੰਗ ਹੋਣ ਜਾ ਰਹੀ ਹੈ ਤਾਂ ਖਨੋਰੀ ਬਾਰਡਰ ਤੋਂ ਥੋੜੀ ਦੇਰ ਦੇ ਵਿੱਚ ਆ ਕਿਸਾਨ ਆਗੂ ਜਗੀਰ ਸਿੰਘ ਢੱਲੇਵਾਲ ਰਵਾਨਾ ਹੋਣਗੇ ਦਰਸਲ ਪਿਛਲੇ ਦਿਨੀ ਜੋ ਕਿ ਕੇਂਦਰ ਸਰਕਾਰ ਦੇ ਵੱਲੋਂ ਗਲਪਾ ਦਾ ਸੱਦਾ ਦਿੱਤਾ ਗਿਆ ਸੀਗਾ ਉਸ ਤੋਂ ਬਾਅਦ ਜੀ ਮੈਡੀਕਲ ਟ੍ਰੀਟਮੈਂਟ ਲੈਣ ਦੇ ਲਈ ਜਗਜੀਤ ਸਿੰਘ ਢੱਲੇਵਾਲ ਰਾਜ਼ੀ ਹੋਏ ਸਨ ਤਾਂ ਇਸੇ ਵਿਚਾਲੇ ਅੱਜ ਆਖਰਕਾਰ ਉਹ ਦਿਨ ਆ ਚੁੱਕਾ ਹੈ ਸ਼ਾਮ ਨੂੰ 5 ਵਜੇ ਚੰਡੀਗੜ੍ਹ ਦੇ ਵਿੱਚ ਕੇਂਦਰ ਸਰਕਾਰ ਦੇ ਨਾਲ ਕਿਸਾਨਾਂ ਦੀ ਦੋਵੇਂ ਫੋਰਮਾਂ ਦੀ ਮੀਟਿੰਗ ਹੋਣ ਚ ਆ ਰਹੀ ਹੈ ਸਿੱਧਾ ਰੋਕਰਾਂਗੇ ਖਨੂਰੀ ਬਾਰਡਰ ਦਾ ਜਿੱਥੋਂ ਕਿ ਮੇਰੇ ਸਹਿਯੋਗੀ ਚਰਨਜੀਤ ਕੌਸ਼ਲ ਜੁੜੇ ਹੋਏ ਨੇ ਚਰਨਜੀਤ ਕਦੋਂ ਤੱਕ ਕਿਸਾਨਾਂ ਨੂੰ ਜਗਜੀਤ ਸਿੰਘ ਢੱਲੇਵਾਲ ਚੰਡੀਗੜ੍ਹ ਦੇ ਲਈ ਰਵਾਨਾ ਹੋਣ ਜਾ ਰਹੇ ਨੇ ਬਿਲਕੁਲ 12 ਵਜੇ ਦੇ ਲਗਭਗ ਜਿਹੜੀ ਆitho ਜਿਹੜਾ ਜਗਜੀਤ ਸਿੰਘ ਢੱਲੇਵਾਲ ਦੇ ਨਾਲ ਕਿਸਾਨਾਂ ਦਾ ਜਥਾ ਜਿਹੜਾ ਹੈਗਾ ਪਰਮੇਂਦਰ ਉਹ ਰਵਾਨਾ ਹੋਊਗਾ ਦੋ ਐਂਬੂਲੈਂਸਾਂ ਇੱਕ ਐਂਬੂਲੈਂਸ ਦੇ ਵਿੱਚ ਜਗਜੀਤ ਸਿੰਘ ਢੱਲੇਵਾਲ ਹੋਣਗੇ ਜਿਹੜੀ ਤੁਹਾਨੂੰ ਐਂਬੂਲੈਂਸ ਸਾਹਮਣੇ ਦਿਖਾਈ ਦੇ ਰਹੀ ਹੈ ਤੇ ਉਸ ਦੇ ਨਾਲ ਇੱਕ ਹੋਰ ਜਿਹੜੀ ਐਕਸਟਰਾ ਐਂਬੂਲੈਂਸ ਹੈਗੀ ਆ ਉਹ ਵੀ ਲਿਜਾਈ ਜਾਊਗੀ ਤੇ 70 ਗੱਡੀਆਂ ਦੇ ਲਗਭਗ ਜਿਹੜਾ ਹੈਗਾ ਕਿਸਾਨਾਂ ਦਾ ਕਾਫਲਾ ਨਾਲ ਜਾਊਗਾ ਤਾਂ ਕੇਐਮਐਮ ਦੇ ਕਿਸਾਨ ਐਸਕੇਐਮ ਨਾਨ ਪੋਲੀਟੀਕਲ ਦੇ ਕਿਸਾਨ ਜਿਹੜੇ ਹੈਗੇ ਨੇ ਉਹ ਸਾਰੇ ਇਸ ਮੀਟਿੰਗ ਦਾ ਹਿੱਸਾ ਹੋਣਗੇ ਤਾਂ ਇੱਕ ਲੰਬੇ ਸਮੇਂ ਦੇ ਬਾਅਦ ਜਿਹੜੀ ਹੈਗੀ ਅੱਜ ਕਿਸਾਨਾਂ ਨੂੰ ਉਮੀਦ ਹੈ ਤਾਂ ਇੱਧਰ ਤੁਹਾਨੂੰ ਅਬੇ ਮੰਨਿਓ ਇੱਕ ਹਰ ਦੇ ਤਸਵੀਰ ਦਿਖਾਵਾਂਗੇ ਹੱਥ ਦੇ ਵਿੱਚ ਪੂਰੀਆਂ ਤਿਆਰੀਆਂ ਪੂਰਾ ਪਲੰ ਦਾ ਕਿਸ ਤਰੀਕੇ ਦੇ ਨਾਲ ਉੱਥੇ ਕੇਂਦਰ ਦੇ ਨਾਲ ਗੱਲਬਾਤ ਕਰਨੀ ਆ ਕਿਹੜੇ-ਕਿਹੜੇ ਮੁੱਦਿਆਂ ਦੇ ਉੱਪਰ ਅਹਿਮ ਚਰਚਾ ਹੋਣੀ ਆ ਅਗਰ ਗੱਲ ਐਮਐਸਪੀ ਕਾਨੂੰਨ ਦੀ ਕਰੀ ਤਾਂ ਐਮਐਸਪੀ ਗਰੰਟੀ ਕਾਨੂੰਨ ਕਿਸ ਤਰੀਕੇ ਦਾ ਬਣਾ ਚਾਹੁੰਦਾ ਅਬੇ ਮੰਨਿਓ ਜੀ 12 ਵਜੇ ਦੇ ਲਗਭਗ ਤਿਆਰੀ ਹੈ ਪਰ ਤੁਹਾਡੀ ਤਿਆਰੀ ਕਦੋਂ ਤੋਂ ਚੱਲ ਰਹੀ ਹੈ ਕਿਉਂਕਿ ਤੁਸੀਂ ਕਿੰਨਾ ਕਿਤੇ ਪੂਰੀ ਜਿਹੜੀ ਸੈਂਟਰ ਦੇ ਨਾਲ ਗੱਲਬਾਤ ਹੋਣੀ ਹੈ ਐਮਐਸਪੀ ਗਰੰਟੀ ਕਾਨੂੰਨ ਨੂੰ ਲੈ ਕੇ ਤੁਹਾਡੀ ਤਿਆਰੀ ਕੀ ਹੈ ਤੁਹਾਡੇ ਹੱਥ ਵਿੱਚ ਪੂਰਾ ਪੁਲੰਦਾ ਹੈਗਾ ਦੇਖੋ ਸਰਦਾਰ ਜਗਜੀਤ ਸਿੰਘ ਢਿੱਲੇਵਾਲ ਜੀ ਕੇ ਜ਼ਰੂਰੀ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ Uh, हमने सारी रिसर्च करी है हमारी पूरी टीम ने करी है अकेले कोई मैंने रिसर्च नहीं करी है हमारी पूरी टीम है उस पूरी टीम ने देश भर के लोगों ने अपने इनपुट दिए हैं अपने सुझाव दिए हैं फैक्ट्स दिए हैं और उन सब की मेहनत की वजह से एक अच्छा पूरा एक बड़ा डॉक्यूमेंट है पूरी फाइल है हमने वो तैयार करी है और सरदार जगजीत सिंह डेल्लेवाल जी के नेतृत्व में दोनों मोर्चों के संयुक्त किसान मोर्चा गैर राजनीतिक और किसान मजदूर मोर्चा के नेताओं के नेतृत्व में मजबूती से आज बातचीत की टेबल पे पक्ष रखा जाएगा जिस तरीके से किसानों ने बड़े धैर्य के साथ पिछले 1 साल से सड़क के ऊपर मजबूती दिखाने का कार्य किया है वही मजबूती आज बातचीत की टेबल पे हम दिखाने का प्रयास करेंगे और परमात्मा उस ईश्वर वाइगुरु के आशीर्वाद से जैसा जगजीत सिंह डेलेवाल जी भी कहते हैं कि भाई ऐसा कोई सवाल नहीं होना चाहिए केंद्र की तरफ से या केंद्र की टीम की तरफ से जिसका जवाब हमारे पास ना हो तो उस परमात्मा वाई के आशीर्वाद से सब सवालों का अच्छे तरीके से हम जवाब देंगे जो भी सवाल केंद्र सरकार की तरफ से आएंगे उम्मीद कैसे देख रहे हो क्योंकि आपने पूरी तैयारी कर ली है एमएसपी गारंटी कानून को लेकर केंद्र के की तरफ से पहले जवाब आ रहा था कि हाँ ऐसे नहीं हो सकता किसानों को भी नहीं जरूरत है तो आपकी तैयारी कैसे है किस तरीके से आप उनको समझाएंगे कि हाँ ये वो जरूरत है जो हर एक किसान चाह रहा है कौशल भाई हम ताजा ही घटना पे बात कर लेते हैं एक भारतीय है। वो नौजवान जो बेरोजगारी से परेशान हो के मजबूरी में सात समंदर पार अपने घर अपना परिवार अपने बच्चे अपनी जमीन अपना देश छोड़ के अपना गाँव छोड़ के गए थे बाहर उनको किस तरीके से वहां पे बेड़ियों में जकड़ के एक अपराधियों की तरह यहाँ पे वापस भेजा गया और कल मैं कुछ रिपोर्ट्स पढ़ रहा था कि दूसरा वो जत्था भेजने की इसी तरीके से तैयारी कर रहे हैं वे नौजवान जो साठ साठ लाख सत्तर सत्तर लाख रुपए की अपनी जमीन बेच के जो जाते थे उनको इस तरीके से अपमानित होना पड़ रहा है कारण क्या वो बाहर क्यों जाते हैं क्योंकि यहां रोजगार नहीं मिल रहा अगर कोई सेक्टर इतनी बड़ी संख्या में रोजगार दे सकता है क्या हमारे देश के नीति निर्माता भूल गए कि कोरोना के दौरान जब सभी फैक्ट्रियों के ऊपर ताले लग गए थे एकमात्र कृषि क्षेत्र ऐसा क्षेत्र था जो तीन पॉइंट छह परसेंट की ग्रोथ कर रहा था बाकी अर्थव्यवस्था चौबीस परसेंट श्रीक कर गई थी तो अगर नौजवानों को बाहर ਪਲਾਨ ਕਰਨੇ ਸੇਕਰ ਰੋਕਣਾ ਹੈ ਸ਼ਹਿਰੋਂ ਕੀ ਤਰ੍ਹਾਂ ਪਲਾਨ ਕਰਨੇ ਸੇ ਰੋਕਣਾ ਤੋ ਏਕ ਹੀ ਤਰੀਕਾ ਕਿਸ਼ੀ ਸੈਕਟਰ ਮਜ਼ਬੂਤ ਕੀਆ ਜਾਏ कृषि सेक्टर मजबूत करने के लिए सबसे जो महत्वपूर्ण तो बात है वो है एमएसपी गारंटी कानून बनाया जाए क्योंकि OECD, की रिपोर्ट कहती है कि सिर्फ 2022 अगर वो एमएसपी किसानों को मिल जाता और फसलों के इंपोर्ट एक्सपोर्ट संबंधित पॉलिसी जो साल में पंद्रह बार से अधिक बार बदल दी जाती है अगर वो ना बदली जाती तो भारत के किसानों को एक साल में चौदह करोड़ रुपए ज्यादा मिलने चाहिए थे अगर किसान के बच्चों की जेब में चौदह करोड़ रुपए आएंगे और जो खेती घरानों ने घाटे का सौदा बना दिया अगर वो दोबारा से मुनाफे का सौदा बन जाएगी तो कौन नौजवान जाएगा बाहर किसी नौजवान को बाहर जाने की जरूरत नहीं है किसी भारतीय को इस तरीके से बेड़ियों में बंद के अपमानित होने की जरूरत नहीं है तो जो प्रधानमंत्री जी बार बार कहते हैं कि आत्मनिर्भर भारत बनाएंगे मेक इन इंडिया बनाएंगे माननीय प्रधानमंत्री जी हम आपसे निवेदन करना चाह रहे हैं कि अगर आप सही मायनों में आत्मनिर्भर भारत बनाना चाहते हैं तो पहले कृषि को आत्मनिर्भर बनाइए आप मोजाम्बिक से ब्राजील से अर्जेंटीना से दाल मंगवानी बंद कीजिए आप इंडोनेशिया मलेशिया से पाम ऑयल का इंपोर्ट करना बंद कीजिए आप अपने किसानों को का एमएसपी गारंटी कानून दीजिए जब हम मानेंगे कि आप सही मायनों में आत्मनिर्भर भारत बनाना चाहते हैं अदरवाइज ये बातें सिर्फ कागजों तक तो सीमित है ਬਿਲਕੁਲ ਇਹ ਸਾਰਾ ਜਿਹੜੀ ਤਿਆਰੀਆਂ ਨੇ ਬੰਮੁਨੀ ਕੁਹਾਰ ਦੇ ਵੱਲੋਂ ਕਿਸਾਨਾਂ ਦੇ ਵੱਲੋਂ ਕੀਤੀ ਹੈ ਕਿ ਨਹੀਂ ਤੇ ਕੁਝ ਹੀ ਸਮੇਂ ਦੇ ਵਿੱਚ ਜਿਹੜਾ ਹੈਗਾ ਪਰਮਿੰਦਰ ਇੱਥੋਂ ਰਵਾਨਗੀ ਕਿਸਾਨਾਂ ਦੀ ਹੋਣੀ ਆ 60-70 ਗੱਡੀਆਂ ਦਾ ਜਿਹੜਾ ਕਾਫਲਾ ਹੈਗਾ ਇੱਥੋਂ ਚੱਲੇਗਾ ਜਿਹਦੇ ਵਿੱਚ ਦੋ ਐਂਬੂਲੈਂਸਾਂ ਜਗਜੀਤ ਸਿੰਘ ਢੱਲੇ ਵਾਲੀਆਂ ਸ਼ਾਮਲ ਹੋਣਗੀਆਂ ਇੱਕ ਦਿਨ ਦੀ ਜਿਹੜੀ ਡਾਕਟਰਾਂ ਦੀ ਟੀਮ ਹੈਗੀ ਆ ਉਹ ਸ਼ਾਮਲ ਹੋਏਗੀ ਜਿਹੜੀ ਇੱਕ ਐਂਬੂਲੈਂਸ ਦੇ ਵਿੱਚ ਹੋਏਗੀ ਉਸ ਤੋਂ ਬਾਅਦ ਕਿਉਂਕਿ 5 ਵਜੇ ਮੀਟਿੰਗ ਜਿਹੜੀ ਇਹ ਸ਼ੁਰੂ ਹੋਣੀ ਆ ਅਗਰ ਸ਼ਾਮ ਹੋ ਜਾਂਦੀ ਹੈ ਦੇਰ ਰਾਤ ਹੋ ਜਾਂਦੀ ਹੈ ਤਾਂ ਦੂਸਰੀ ਐਂਬੂਲੈਂਸ ਤੇ ਦੂਸਰੀ ਸ਼ਾਮ ਵਾਲੀਆਂ ਗੱਡੀਆਂ ਦੇ ਵਿੱਚ ਜਿਹ ਡਾਕਟਰਾਂ ਦੀ ਹੈਗੀ ਆ ਉਹਨਾਂ ਦਾ ਕਾਫਲਾ ਵੀ ਜਿਹੜਾ ਹੈਗਾ ਉਹ ਤਿਆਰਬਰ ਤਿਆਰ ਰਹੂਗਾ ਕਿਉਂਕਿ ਜਗਜੀਤ ਸਿੰਘ ਡੱਲੇਵਾਲ ਅਜੇ 81 ਸਾਲ ਦੀ ਮਰਨ ਵਰਤੋਂ ਦੇ ਉੱਪਰ ਨੇ ਕਿਸੇ ਵੀ ਤਰੀਕੇ ਦੀ ਉਹਨਾਂ ਨੂੰ ਕੋਈ ਸਿਹਤ ਦੀ ਦਿੱਕਤ ਨਾ ਆਵੇ ਤਾਂ ਡਾਕਟਰਾਂ ਦੀ ਪੂਰੀ ਟੀਮ ਜਿਹੜੀ ਹੈਗੀ ਆ ਆਪਣੇ ਹਰ ਇੱਕ ਤਿਆਰੀਆਂ ਦੇ ਨਾਲ ਉਹ ਵੀ ਚੰਡੀਗੜ੍ਹ ਰਵਾਨਾ ਹੋਗੇ ਤੇ ਕੁਝ ਹੀ ਸਮੇਂ ਬਾਅਦ ਕਿਸਾਨੇ ਤੋਂ ਰਵਾਨਾ ਹੋਣਗੇ ਜੀ ਪਰਮੇਂਦਰ ਜੀ ਠੀਕ ਹੈ ਜਰਨ ਜੀ ਫਿਲਹਾਲ ਦੀ ਪੂਰੀ ਤਸਵੀਰਾਂ ਦਿਖਾਉਣ ਲਈ ਪੂਰੀ ਗੱਲ ਵਿੱਚ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਥੋੜੀ ਦੇਰ ਦੇ ਵਿੱਚ ਕਿਸਾਨਾ ਕੋ ਜਗਜੀਤ ਸਿੰਘ ਡੱਲੇਵਾਲ ਆ ਕਿਸਾਨਾਂ ਦਾ ਕਾਫਲਾ ਚੰਡੀਗੜ੍ਹ ਦੀ ਰਵਾਨਾ ਹੋਵੇਗਾ ਖਨੌਰੀ ਬਾਰਡਰ ਤੋਂ ਦੱਸਲ ਇਹ ਕਾਫਲਾ ਰਵਾਨਾ ਹੋਣਾ ਹੈ ਸ਼ਾਮ ਨੂੰ 5 ਵਜੇ ਚੰਡੀਗੜ੍ਹ ਦੇ ਵਿੱਚ ਮੀਟਿੰਗ ਰੱਖੀ ਗਈ ਹੈ ਆ ਤਾਂ ਸਾਰਿਆਂ ਦੀ ਨਜ਼ਰਾਂ ਇਸ ਮੀਟਿੰਗ ਤੇ ਟਿਕੀਆਂ ਹੋਈਆਂ ਨੇ ਕਿਉਂਕਿ ਡੈਡਲੌਕੜਾ 1 ਸਾਲ ਤੋਂ ਬਣਿਆ ਹੋਇਆ ਆਖਰਕਾਰ ਡੈਡਲੌਕਾ ਜੋ ਗੱਲਬਾਤ ਅੱਗੇ ਵਧਣ ਜਾ ਰਹੀ ਹੈ ਕਿ ਡੈਡਲੌਕ ਟੁੱਟਣ ਜਾ ਰਿਹਾ ਆ ਤਾਂ ਕਿਸਾਨਾਂ ਦੇ ਵੱਲੋਂ ਮੋੜ ਤੋਂ ਆਪਣੀ ਮੁੱਖ ਮੰਗ ਦਾ ਜ਼ਿਕਰ ਕੀਤਾ ਗਿਆ ਨਰਮੀ ਤੇ ਕਾਨੂੰਨੀ ਆ ਗਰੰਟੀ ਵੀ ਜੋ ਕਿ ਕੇਂਦਰ ਸਰਕਾਰ ਦੇ ਅੱਗੇ ਮੰਗ ਰੱਖੀ ਜਾ ਰਹੀ ਹੈ ਆ ਕਿਸਾਨਾਂ ਦੀ ਇਸ ਮੀਟਿੰਗ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ ਹੈ ਆ ਤੁਹਾਨੂੰ ਗ੍ਰਾਫਿਕ ਦੇ ਜ਼ਰੀਏ ਵਿਸਥਾਰ ਦੇ ਨਾਲ ਜਾਣਕਾਰੀ ਵੀ ਦੇ ਰਹੇ ਹਾਂ ਕਿ ਇੱਕ ਸਾਲ ਪਹਿਲਾਂ ਜੋ ਕਿ ਗਲਬਾ ਦਾ ਦੌਰ ਚੱਲਿਆ ਕੇਂਦਰ ਸਰਕਾਰ ਦੇ ਮੰਤਰੀ ਜੋ ਕਿ ਇੱਕ ਸਾਲ ਪਹਿਲਾਂ ਛੱਡੀ ਕਰਦੇ ਪਹੁੰਚੇ ਲਗਾਤਾਰ ਮੀਟਿੰਗਾਂ ਵੀ ਹੋਈਆਂ ਪਰ ਉਸ ਵੇਲੇ ਵੀ ਕਮੇਟੀਆਂ ਦੇ ਵਿੱਚੋਂ ਸੱਟਾ ਨਹੀਂ ਨਿਕਲ ਸਕਿਆ ਉਸ ਦੇ ਬਾਅਦ ਲੋਕ ਸਭਾ ਚੋਣਾਂ ਆ ਜਾਂਦੀਆਂ ਨੇ ਪਰ ਇਸ ਦੇ ਵਿਚਾਲੇ ਲਗਾਤਾਰ ਖਨੋਰੀ ਤੇ ਸ਼ੰਭੂ ਬਾਉਂਡਰ ਤੇ ਕਿਸਾਨਾਂ ਦਾ ਮੋਰਚਾ ਆ ਚੱਲੀ ਰਹਿੰਦਾ ਹੈ ਆ ਤਾਂ ਮੰਗ ਮੁੱਖ ਮੰਗ ਦੀ ਗੱਲ ਕਰੀਏ ਤਾਂ ਮੁੱਖ ਮੰਗ ਜੋ ਰੱਖੀ ਚੱਲੀ ਹੈ ਕੇਂਦਰ ਸਰਕਾਰ ਦੇ ਅੱਗੇ ਕਿ ਐਮਐਸਪੀ ਤੇ ਕਾਨੂੰਨੀ ਗਰੰਟੀ ਦਿੱਤੀ ਜਾਵੇ ਆ ਤਾਂ ਇਸੇ ਮੰਗ ਨੂੰ ਲੈ ਕੇ ਲਗਾਤਾਰ ਕਿਸਾਨ ਆਗੂ ਜਗਜੀਤ ਸਿੰਘ ਢੱਲੇਵਾਲ ਜੋ ਕਿ ਮਰਨ ਵਰਤੇ ਬੈਠੇ ਹੋਏ ਨੇ ਹਾਲਾਂਕਿ ਅਫੀਸ਼ੀਅਲ ਜਿਨ੍ਹਾਂ ਜੋ ਕੇਂਦਰ ਸਰਕਾਰ ਦੇ ਵੱਲੋਂ ਪ੍ਰਪੋਜ਼ਲ ਦਿੱਤਾ ਗਿਆ ਸੰਵਾਦ ਦਿੱਤਾ ਗਿਆ ਗੱਲਬਾਤ ਦਾ ਹਾਂ ਤਾਂ ਉਸ ਦੇ ਬਾਅਦ ਮੈਡੀਕਲ ਟਰੀਟਮੈਂਟ ਦੇ ਵੀ ਹਾਲਾਂਕਿ ਜਗਜੀਤ ਸਿੰਘ ਢੱਲੇਵਾਲ ਰਾਜ਼ੀ ਹੁੰਦੇ ਨੇ ਤਾਂ ਜੋ ਖੁਦ ਜਗਜੀਤ ਸਿੰਘ ਢੱਲੇਵਾਲ ਇਸ ਮੀਟਿੰਗ ਦੇ ਵਿੱਚ ਮੌਜੂਦ ਰਹਿਣਗੇ ਹਾਂ ਤਾਂ ਖੈਰ ਇਸ ਤੇ ਆ ਸਾਰਿਆਂ ਦੀ ਨਜ਼ਰਾਂ ਟਿੱਕੀਆਂ ਹੋਏ ਨੇ ਅਸੀਂ ਵੀ ਲਗਾਤਾਰ ਮਾਹ ਕਵਰੇਜ ਨੂੰ ਲੈ ਕੇ ਬਿਖਾਉਂਦੇ ਰਹਾਂਗੇ ਪੂਰੀ ਜਾਣਕਾਰੀ ਆਪਣੇ ਦਰਸ਼ਕਾਂ ਤੱਕ ਪਹੁੰਚਾਉਣਾ ਪਹੁੰਚਾਵਾਂਗੇ ਕਿ ਆਖਰਕਾਰ ਆ ਮੀਟਿੰਗ ਤੋਂ ਪਹਿਲਾਂ ਕੀ ਕੋ ਜਾਣਕਾਰੀ ਸਾਹਮਣੇ ਆਉਂਦੀ ਹੈ ਉਸ ਤੋਂ ਬਾਅਦ ਗੱਲਬਾਤ ਦੇ ਵਿੱਚੋਂ ਕੀ ਸੱਟਾ ਨਿਕਲਦਾ ਹੈ ਕਿਸ ਪਹਿਲੂ ਤੋਂ ਗੱਲਬਾਤ ਅੱਗੇ ਵਧਦੀ ਹੈ ਉਹ ਵੀ ਜਾਣਕਾਰੀ ਸਭ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਵਾਂਗੇ ਕੇਂਦਰ ਸਰਕਾਰ ਦੀ ਗੱਲ ਕਰੀਏ ਤੇ ਕੇਂਦਰ ਸਰਕਾਰ ਦੇ ਵੱਲੋਂ ਕੇਂਦਰੀ ਮੰਤਰੀ ਪ੍ਰਹਿਲਾਦ ਜੋਸ਼ੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ ਪੰਜਾਬ ਦੇ ਜੋ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਉਹ ਇਸ ਮੀਟਿੰਗ ਦਾ ਹਿੱ ਆ ਦੋਵੇਂ ਫੋਰਮ ਯਾਨੀ ਜਾਨੀ ਕਿ ਅਖਨੌਰੀ ਤੇ ਸ਼ੰਭੂ ਮੋਰਚਾ ਦੋਵੇਂ ਫੋਰਮਾਂ ਦੇ 14-14 ਕਿਸਾਨ ਆਗੂ ਚੁੱਕੇ ਕੁੱਲ 28 ਕਿਸਾਨ ਆਗੂ ਇਸ ਦੇ ਵਿੱਚ ਜਗੀਰ ਸਿੰਘ ਢੱਲੇਵਾਲ ਵੀ ਨੇ ਔਰ ਸਰਮਨ ਸਿੰਘ ਪੰਦੀਪਨ ਵੜਾ ਕੇ ਦੋਵੇਂ ਫੋਰਮਾਂ ਦੇ 28 ਕਿਸਾਨ ਆਗੂਆਂ ਦਾ ਵਫ਼ਦ ਜੋ ਕੇ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਜਾ ਰਿਹਾ ਹੈ ਤਾਂ ਕੇਂਦਰ ਤੇ ਕਿਸਾਨਾਂ ਦੇ ਵਿਚਾਰੇ ਅੱਜ ਵੱਡਾ ਮੰਚਨ ਹੋਣ ਜਾ ਰਿਹਾ ਹੈ ਟੇਬਲ ਟਾਕ ਹੋਣ ਜਾ ਰਹੀ ਹੈ ਖੈਰ ਵੇਖਣਾ ਹੋਵੇਗਾ ਕਿ ਗੱਲਬਾਤ ਕਿਸੇ ਸਿਰੇ ਲੱਗ ਪਉਂਦੀ ਹੈ ਜਾਂ ਨਹੀਂ ਗੱਲਬਾਤ ਕਿਸ ਪਾਸੇ ਨੂੰ ਅੱਗੇ ਤੁਰਦੀ ਹੈ ਕਿਉਂਕਿ ਹਾਲਾਂਕਿ ਕਰੀਬ 12 13 ਮੁੱਖ ਮੰਗਾਂ ਕੁੱਲ ਹੋਰ ਮੰਗਾਂ ਨੇ ਜੋ ਕਿ ਕਿਸਾਨਾਂ ਦੀਆਂ ਪਰ ਮੁੱਖ ਮੰਗ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਐਮਐਸਪੀ ਤੇ ਕਾਨੂੰਨੀ ਗਰੰਟੀ ਵੀ ਜੋ ਕਿ ਕਿਸਾਨਾਂ ਦੇ ਵੱਲੋਂ ਕਿਸਾਨ ਆਗੂਆਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਆ ਤਾਂ ਕਿਸੇ ਨੂੰ ਲੈ ਕੇ ਸਭਾ ਵਿੱਚ ਹੈ ਕਿ ਉਸੇ ਹੀ ਮੁੱਖ ਝੰਡੇ ਤੇ ਮੁੱਖ ਮੰਗ ਤੇ ਜੋ ਕਿ ਅੱਜ ਇਸ ਮੀਟਿੰਗ ਦੇ ਵਿੱਚ ਵੀ ਗੱਲਬਾਤ ਹੋਵੇਗੀ ਆ ਚਰਚਾ ਹੋਵੇਗੀ ਖਿਆਲ ਵੇਖਣਾ ਹੋਵੇਗਾ ਕਿ ਕੇਂਦਰ ਸਰਕਾਰ ਦੇ ਵੱਲੋਂ ਸੰਬੰਧ ਨੂੰ ਲੈ ਕੇ ਆਕੀ ਭਰੋਸਾ ਦਿੱਤਾ ਜਾਂਦਾ ਹੈ ਆ ਕਿਉਂਕਿ ਇਸ ਮੰਗ ਨੂੰ ਲੈ ਕੇ ਖਨੌਰੀ ਤੇ ਸ਼ੰਭੂ ਤੇ ਇੱਕ ਸਾਲ ਤੋਂ ਮੋਰਚਾ ਲਗਾਤਾਰ ਚੱਰੀ ਹੈ ਆ ਤੁਹਾਨੂੰ ਯਾਦ ਹੋਵੇਗਾ ਕਿ ਪਿਛਲੇ ਸਾਲ 13 ਫਰਵਰੀ ਤੋਂ ਜੋ ਕਿ ਖਨੌਰੀ ਤੇ ਸ਼ੰਭੂ ਮਾਰਡਰ ਤੇ ਇਹ ਮੋਰਚੇ ਦੀ ਸ਼ੁਰੂਆਤ ਕੀਤੀ ਗਈ ਸੀ ਅੰਦੋਲਨ ਦਾ ਆਗਾਜ਼ ਕੀਤਾ ਗਿਆ ਸੀ ਜਦੋਂ ਅੰਦੋਲਨ ਦੀ ਸ਼ੁਰੂਆਤ ਹੋਈ ਤਾਂ ਉਸ ਤੋਂ ਬਾਅਦ ਕੇਂਦਰ ਸਰਕਾਰ ਦੇ ਵੱਲੋਂ ਪਿਛਲੇ ਸਾਲ ਗੱਲਬਾਤ ਦਾ ਸੱਦਾ ਦਿੱਤਾ ਗਿਆ ਤਾਂ ਚੰਡੀਗੜ੍ਹ ਦੇ ਵਿੱਚ ਬੈਠਕਾਂ ਦਾ ਦੌਰ ਚੱਲਦਾ ਹੈ ਆ ਕੇਂਦਰੀ ਮੰਤਰੀ ਜੋ ਕਿ ਉਸ ਵੇਲੇ ਚੰਡੀਗੜ੍ਹ ਦੇ ਵਿੱਚ ਪਹੁੰਚੇ ਆ ਹਾਲਾਂਕਿ ਵਕਫਾ ਮੰਗ ਨੂੰ ਲੈ ਕੇ ਗੱਲਬਾਤ ਦਾ ਦੌਰ ਅੱਗੇ ਵਧਿਆ ਪਰ ਕਿਸੇ ਆ ਸਿੱਟੀ ਤੱਕ ਨਹੀਂ ਪਹੁੰਚ ਸਕਿਆ ਤੇ ਉਸ ਤੋਂ ਬਾਅਦ ਇਹ ਅੰਦolan ਲਗਾਤਾਰ ਜਾਰੀ ਰਹਿੰਦਾ ਤੇ ਆਖਰਕਾਰ ਇੱਕ ਸਾਲ ਤੱਕ ਕੋਈ ਵੀ ਗੱਲਬਾਤ ਕੋਈ ਵੀ ਕੇਂਦਰ ਦੇ ਨਾਲ ਜੀ ਮੀਟਿੰਗ ਨਹੀਂ ਹੁੰਦੀ ਤਾਂ ਹੁਣ ਇੱਕ ਸਾਲ ਬਾਅਦ ਕੇਂਦਰ ਸਰਕਾਰ ਦੇ ਨਾਲ ਕਿਸਾਨ ਆਗੂਆਂ ਦੀ ਅੱਜ ਅਹਿਮ ਮੀਟਿੰਗ ਹੋਣ ਜਾ ਰਹੀ ਹੈ